ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਹਾਂ ਜੀ ਅੱਜ ਪਿੰਡ ਰਾਮਪੁਰ ਟੱਪਰੀਆਂ, ਜਿੱਥੇ ਕਿ ਸਰਬ ਸੰਮਤੀ ਦੇ ਨਾਲ ਪਿੰਡ ਦੀ ਪੰਚਾਇਤ ਚੁਣੀ ਗਈ ਹੈ। ਅੱਜ ਪਿੰਡ ਦੇ ਹਰਬੰਸ ਸਿੰਘ ਜੀ ਪਿੰਡ ਦੀ ਸਹਿਮਤੀ ਦੇ ਨਾਲ ਸਰਪੰਚ ਚੁਣੇ ਗਏ ਹੈ ਤੇ ਗੱਲ ਕਰਦੇ ਹਾਂ ਸਰਪੰਚ ਹਰਬੰਸ ਸਿੰਘ ਜੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਪਿੰਡ ਨੇ ਬਹੁਤ ਬੜੀ ਜ਼ਿੰਮੇਵਾਰੀ ਦਿੱਤੀ ਹੈ ਜੀ ਅੱਜ ਸਰਪੰਚੀ ਦੀ।
ਅਸੀਂ ਜੀ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਲਾਇਕ ਸਮਝ ਕੇ ਇਹ ਪਿੰਡ ਦੀ ਜ਼ਿੰਮੇਵਾਰੀ ਸੰਭਾਲੀ ਤੇ ਮੈਂ ਇਮਾਨਦਾਰੀ ਦੇ ਨਾਲ ਤੇ ਤਹਿ ਦਿਲ ਦੇ ਨਾਲ ਵੀ ਇਹ ਡਿਊਟੀ ਆਪਣੀ ਨਿਭਾਊਂਗਾ।
ਸਾਨੂੰ ਇਹ ਦੱਸੋ ਜੀ, ਤੁਹਾਡੇ ਪਿੰਡ ਦੇ ਵਿੱਚ ਕਿਹੜੇ-ਕਿਹੜੇ ਕੰਮ ਰਹਿੰਦੇ ਆ ਜੋ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਕਰਨਾ ਚਾਹੁੰਦੇ ਆ ਜੀ?
ਸਾਡੇ ਪਿੰਡ ਦੇ ਵਿੱਚ ਇੱਕ ਸੀਵਰੇਜ ਦਾ ਕੰਮ ਬਾਕੀ ਹੈ ਤੇ ਇੱਕ ਦੋ ਹੋਰ ਵੀ ਕੰਮ ਬਾਕੀ ਹੈ, ਜਿਨ੍ਹਾਂ ਨੂੰ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਵੱਲ ਧਿਆਨ ਦਿੱਤਾ ਜਾਊਗਾ, ਸਾਰੇ ਪਿੰਡ ਨੂੰ ਸਹਿਮਤੀ ਲੈ ਕੇ।
ਠੀਕ ਹੈ, ਠੀਕ ਹੈ। ਤੇ ਇੱਕ ਗੱਲ ਹੋਰ ਹੈ ਸਰ, ਅੱਜ ਕੱਲ੍ਹ ਜਿਹੜੇ ਨੌਜਵਾਨ ਹੈ ਉਹ ਨਸ਼ਿਆਂ ਵੱਲ ਬਹੁਤ ਜਾ ਰਹੇ ਹੈ। ਇਹਨਾਂ ਨੂੰ ਤੁਸੀਂ ਇਕੱਠੇ ਰਲ ਕੇ ਰਹਿਣ ਤੇ ਤੁਸੀਂ ਕੀ ਮਤਲਬ ਪਿੰਡ ਦੇ ਲਈ, ਨੌਜਵਾਨਾਂ ਦੇ ਲਈ ਕੀ ਕਰੋਗੇ ਜੋ ਇਹ?
ਸਾਰੇ ਪਿੰਡ ਦੇ ਬੱਚਿਆਂ ਨੂੰ ਚੰਗੀ ਸੇਧ ਦਿੰਦੇ ਹਾਂ, ਉਹਨਾਂ ਨੂੰ ਗੁਰੂ ਘਰ ਦੇ ਨਾਲ ਵੀ ਜੋੜਦੇ ਹਾਂ ਤੇ ਉਹਨਾਂ ਚੰਗੇ ਪਾਸਾ ਖੇਲਣ ਦੇ ਵੱਲ ਜਾਂ ਕੋਈ ਪੜ੍ਹਾਈ ਦੇ ਵੱਲ ਉਹਨਾਂ ਨੂੰ ਜ਼ਿਆਦਾ ਪ੍ਰੇਰਿਤ ਕਰਦੇ ਹਾਂ ਤੇ ਉਹਨਾਂ ਨੂੰ ਹੋਰ ਵੀ ਵੱਧ ਤੋਂ ਵੱਧ ਵੀ ਆਪਣੇ ਸਾਂਝੇ ਕੰਮਾਂ ਵਾਸਤੇ ਜਾਂ ਕੋਈ ਵੀ ਜਿਹੜਾ ਵੀ ਚੰਗਾ ਕੰਮ ਹੈ ਉਹਦੇ ਵੱਲ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰਕੇ ਵੀ ਜੋੜਨ ਵਾਸਤੇ, ਆਪਸ ਵਿੱਚ ਲੜਾਈ ਝਗੜਿਆਂ ਤੋਂ, ਚੋਰੀਆਂ ਤੋਂ ਜਾਂ ਕੋਈ ਨਸ਼ਿਆਂ ਨੁਸ਼ਿਆਂ ਤੋਂ ਉਹਨਾਂ ਨੂੰ ਵੀ ਉਹ ਕਰਕੇ ਮੋੜ ਕੇ ਉਹਨਾਂ ਦਾ ਮੂੰਹ ਚੰਗੇ ਪਾਸੇ ਲਾਵਾਂਗੇ।
ਤੇ ਗੱਲ ਕਰਦੇ ਆਂ ਜੀ ਅੱਜ ਹਰਬੰਸ ਸਿੰਘ ਜੀ ਦੇ ਪਤਨੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਸਰਪੰਚੀ ਆਈ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਤੁਹਾਨੂੰ ਜੀ?
ਸਾਨੂੰ ਜੀ ਬਹੁਤ ਖੁਸ਼ੀ ਹੋਈ ਹੈ ਜੀ। ਸਾਨੂੰ ਪਿੰਡ ਦਿਆਂ ਪਰ ਬਹੁਤ ਮਾਣ ਹੈ ਜੀ।
ਹਾਂਜੀ।
ਸਾਨੂੰ ਸਰਪੰਚ ਦਾ ਮੌਕਾ ਦਿੱਤਾ, ਸੇਵਾ ਕਰੂੰਗੇ ਅਸੀਂ ਐਨ ਡਟ ਕੇ ਜੀ।
ਠੀਕ ਹੈ।
ਬਾਕੀ ਆਪਣਾ ਜਿਹੜਾ ਜੋ ਪਿੰਡ ਦਾ ਸੁਧਾਰ ਹੈ ਜੀ, ਉਹ ਸੁਧਾਰੂੰਗੇ ਅਸੀਂ। ਬਾਕੀ ਆਪਣਾ ਬੱਚਿਆਂ ਨੂੰ ਮਾੜੇ ਪਾਸੇ ਨਹੀਂ ਤੁਰਨ ਦੇਣਾ, ਉਹਨਾਂ ਨੂੰ ਚੰਗੇ ਪਾਸੇ ਤੋਰੂੰਗੇ।
ਬਹੁਤ ਵਧੀਆ।
ਬਾਕੀ ਜੋ ਸੇਵਾ ਹੈ ਸਾਨੂੰ, ਅਸੀਂ ਸੇਵਾ ਕਰਨੇ ਨੂੰ ਸਾਨੂੰ ਮਨਜ਼ੂਰੀ ਹੈ।
ਠੀਕ।
ਕਰਦੇ ਪਿੰਡ ਦੇ ਅੰਦਰ ਜਿਹਨੇ ਸਾਨੂੰ ਇੰਨਾ ਮੌਕਾ ਦਿੱਤਾ ਹੈ।
ਠੀਕ ਹੈ ਜੀ।
ਹਾਂ, ਸਾਰਿਆਂ ਦਾ ਸ਼ੁਕਰਾਨਾ ਜੀ, ਐਨ ਆਪਣਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ।
ਧੰਨਵਾਦ।
ਹਾਂਜੀ।